ਸਭ ਤੋਂ ਵੱਡੀ ਗੱਲ ਹੈ, ਇਹ ਫਿਲਮ ਕਿਸੇ ਇੱਕ ਹੀਰੋ ਦੀ ਫਿਲਮ ਨਹੀਂ, ਇਹ ਕਿਰਦਾਰਾਂ ਦੀ ਫਿਲਮ ਹੈ।
ਜੀ।
ਜਿਹੜਾ ਕਿਰਦਾਰ ਪਰਦੇ ਤੇ ਆਉਂਦਾ, ਉਹ ਇਸ ਦਾ ਹੀਰੋ ਹੈ। ਜਿਹੜਾ ਸੀਨ ਚੱਲਦਾ, ਉਹੀ ਹੀਰੋ ਹੈ। ਇੰਨੇ ਕਿਰਦਾਰਾਂ ਦਾ ਤਾਣਾ ਬਾਣਾ ਹੋਵੇ ਨਾ, ਫਿਲਮਾਂ ਖਿੱਲਰ ਜਾਂਦੀਆਂ ਨੇ, ਸੰਭਾਲੀਆਂ ਨਹੀਂ ਜਾਂਦੀਆਂ।
ਜੀ ਜੀ
ਫਿਲਮ ਨੂੰ ਇੱਕੋ ਪੇਸ ਤੇ ਚਲਾ ਕੇ ਰੱਖਿਆ ਤੇ ਸਾਰੇ ਕਿਰਦਾਰਾਂ ਨੂੰ ਨਾਲ ਬੰਨ੍ਹ ਕੇ ਰੱਖਿਆ।
ਬੰਨ ਕੇ ਰੱਖਣਾ।
ਸਭ ਤੋਂ ਵੱਡੀ ਗੱਲ ਹੈ, ਇਹ ਫਿਲਮ ਕਿਸੇ ਇੱਕ ਹੀਰੋ ਦੀ ਫਿਲਮ ਨਹੀਂ, ਇਹ ਕਿਰਦਾਰਾਂ ਦੀ ਫਿਲਮ ਹੈ।
ਜੀ।
ਜਿਹੜਾ ਕਿਰਦਾਰ ਪਰਦੇ ਤੇ ਆਉਂਦਾ, ਉਹ ਇਸ ਦਾ ਹੀਰੋ ਹੈ। ਜਿਹੜਾ ਸੀਨ ਚੱਲਦਾ, ਉਹੀ ਹੀਰੋ ਹੈ। ਔਰ ਖਾਸ ਕਰ ਮੈਨੂੰ ਰੂਪੀ ਜੀ ਨੇ ਬੜਾ ਸਰਪ੍ਰਾਈਜ਼ ਕੀਤਾ, ਬੀਬੀ ਰਜਨੀ ਦੇ ਰੋਲ ਚੋਂ ਨਿਕਲ ਕੇ ਇੱਕਦਮ ਕੜਕ ਪੁਲਿਸ ਆਫੀਸਰ ਹੈ ਨਾ।
ਹਾਂਜੀ। ਔਰ
ਫਿਰ ਕੁੱਲ ਜੀ, ਮੈਂ ਆਲਵੇਜ਼ ਬੋਲਦਾ ਹੋਣਾ ਕਿ ਕੁੱਲ ਦਾ ਹਾਲੇ ਤਾਂ ਬਾਕੀ ਹੈ ਇੰਡਸਟਰੀ ਨੂੰ ਦੇਣਾ, ਪਰ ਮੈਨੂੰ ਲੱਗਦਾ ਕਿ ਕਮਿੰਗ ਫਰਾਈਡੇ ਤੋਂ ਬਾਅਦ ਲੋਕ ਇੱਕ ਨਵਾਂ ਰੂਪ ਦੇਖਣਗੇ ਹਨਾ, ਤਾਂ ਨਾਮ ਹੋਣਾ ਕਿ ਕੁੱਲ ਸਿੱਧੂ, ਕੁੱਲ ਸਿੱਧੂ ਤੇ ਪਾਰਟੀ ਦਾ ਸਾਰੇ ਜਿੰਨੇ ਵੀ ਆਰਟਿਸਟ ਨੇ, ਸਾਰਿਆਂ ਨੇ ਬਹੁਤ ਕਮਾਲ ਕੰਮ ਕੀਤਾ।
ਜੀ।
ਔਰ
ਲੱਗਦਾ ਕਈ ਵਾਰ ਗੱਦੀਆਂ ਦੇ ਰੌਲੇ 'ਚ ਅਹ, ਸਾਡੇ ਪਰਿਵਾਰ ਜੀ।
ਔਰ ਮੈਂ ਇੱਕ ਗੱਲ ਇੱਕ ਗੱਲ ਫੇਰ ਕਹਿਣਾ ਚਾਹੁੰਦਾ, ਡਾਇਰੈਕਟਰ ਸਾਹਿਬ ਖੜੇ ਨੇ, ਮੈਂ ਤਾਂ ਨਹੀਂ ਬੋਲਦਾ, ਮੈਂ ਤੇ ਗੁੱਗੂ ਭਾਜੀ ਗੱਲ ਕਰ ਰਹੇ ਸੀ ਕਿ ਜਦੋਂ ਇੰਨੇ ਕਿਰਦਾਰਾਂ ਦਾ ਤਾਣਾ ਬਾਣਾ ਹੋਵੇ ਨਾ, ਫਿਲਮਾਂ ਖਿੱਲਰ ਜਾਂਦੀਆਂ ਨੇ, ਸੰਭਾਲੀਆਂ ਨਹੀਂ ਜਾਂਦੀਆਂ।
ਜੀ ਜੀ
ਫਿਲਮ ਨੂੰ ਇੱਕੋ ਪੇਸ ਤੇ ਚਲਾ ਕੇ ਰੱਖਿਆ ਤੇ ਸਾਰੇ ਕਿਰਦਾਰਾਂ ਨੂੰ ਨਾਲ ਬੰਨ੍ਹ ਕੇ ਰੱਖਿਆ।
ਬੰਨ ਕੇ ਰੱਖਣਾ।
ਸੋ ਸਾਰਾ ਕ੍ਰੈਡਿਟ ਮੈਂ ਧੀਰਜ ਭਾਜੀ ਤੇ ਡਾਇਲੌਗ ਦਾ ਕ੍ਰੈਡਿਟ ਮੈਂ ਗੁਰਪ੍ਰੀਤ ਭੁੱਲਰ ਨੂੰ ਦਿੰਦਾ, ਜਿਹਨੇ ਇੰਨੇ ਸ਼ਾਨਦਾਰ ਡਾਇਲੌਗ ਲਿਖੇ ਨੇ ਕਿ ਆਨੰਦ ਆ ਜਾਂਦਾ ਸੁਣ ਕੇ।
ਇਹ ਵਧੀਆ, ਬਿਲਕੁਲ, ਬਹੁਤ।